ਸਮੁੱਚੀ ਸਿੱਖ ਕੌਮ ਦੇ ਹੱਕਾਂ ਲਈ ਜੋ ਵੀ ਦਰਦ ਰੱਖਦਾ ਹੈ, ਉਸ ਸਮੇਂ ਦੀਆਂ ਸਰਕਾਰਾਂ ਦੀਆਂ ਅੱਖਾਂ ਵਿੱਚ ਕੱਚ ਵਾਂਗ ਰੜਕਦਾ ਰਹਿੰਦਾ ਹੈ। ਜਿਵੇਂ ਕਿ ਪੰਜਾਬ ਦੀ ਧਰਤੀ ਤੇ ਸੰਨ ਬਾਨਵੇਂ ਤਰਾਨਵੇਂ ਦੇ ਕਾਲੇ ਦੌਰ 'ਚ ਉਸ ਸਮੇਂ ਸਰਕਾਰ ਨੇ ਸਿੱਖ ਨੌਜਵਾਨਾਂ ਦਾ ਘਰਾਂ 'ਚੋਂ ਚੱਕ ਕੇ ਕਤਲੇਆਮ ਅਤੇ ਝੂਠੇ ਮੁਕਾਬਲਿਆਂ ਦਾ ਨਾਮ ਦਿੱਤਾ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਸੀਨੀਅਰ ਆਗੂ ਭਾਈ ਸੁਖਜੀਤ ਸਿੰਘ ਖੋਸਾ ਤੇ ਸਿੱਖ ਸਦਭਾਵਨਾ dal ਪੰਜਾਬ ਦੇ ਸੀਨੀਅਰ ਆਗੂ ਭਾਈ ਬਲਦੇਵ ਸਿੰਘ ਵਡਾਲਾ ਨੇ ਕੀਤਾ। ਉਹਨਾਂ ਆਖਿਆ ਕਿ ਉਸੇ ਹੀ ਕਾਲੇ ਦੌਰ ਦੇ ਸਮੇਂ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਕਲਾਂ ਨੂੰ ਸਮੇਂ ਦੀ ਸਰਕਾਰ ਦੀ ਸਹਿ ਤੇ ਪੰਜਾਬ ਪ੍ਰਸ਼ਾਸਨ ਵੱਲੋਂ ਗੁਰੂ ਘਰ ਵਿੱਚੋਂ ਚੱਕ ਕੇ ਥਾਣਾ ਸਿੱਧਵਾਂ ਬੇਟ ਵਿਖੇ ਤਸ਼ੱਦਦ ਕਰਕੇ ਸ਼ਹੀਦ ਕਰ ਦਿੱਤਾ ਸੀ। ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦੇ ਕਾਤਲਾਂ ਨੂੰ ਉਹਨਾਂ ਦੀ ਕੀਤੀ ਦੀ ਸਖਤ ਸਜ਼ਾ ਦਿਵਾਉਣ ਲਈ ਸਮੂਹ ਜਥੇਬੰਦੀਆਂ ਦੇ ਆਗੂਆਂ ਨੇ ਅੱਜ ਥਾਣਾ ਸਿੱਧਵਾਂ ਬੇਟ ਤੋਂ ਉਸ ਦਰਿਆ ਦੇ ਕੰਢੇ ਤੱਕ ਵੱਡੀ ਗਿਣਤੀ ਵਿੱਚ ਪੰਥਕ ਦਰਦੀਆਂ ਨੇ ਮਾਰਚ ਕੀਤਾ, ਜਿੱਥੇ ਜਥੇਦਾਰ ਸਾਹਿਬ ਨੂੰ ਸ਼ਹੀਦ ਕਰਨ ਤੋਂ ਬਾਅਦ ਉਹਨਾਂ ਦੇ ਟੋਟੇ-ਟੋਟੇ ਕਰਕੇ ਜਲ ਪ੍ਰਵਾਹ ਕਰ ਦਿੱਤਾ ਸੀ। ਭਾਈ ਖੋਸੇ ਤੇ ਭਾਈ ਵਡਾਲਾ ਨੇ ਸਮੁੱਚੀ ਸਿੱਖ ਕੌਮ ਨੂੰ ਅਪੀਲ ਕੀਤੀ ਕਿ ਸਮੂਹ ਜਥੇਬੰਦੀਆਂ ਇੱਕ ਮੰਚ ਤੇ ਇਕੱਠੇ ਹੋਣ ਤਾਂ ਜੋ ਵੱਡਾ ਪ੍ਰੋਗਰਾਮ ਉਲੀਕਿਆ ਜਾਵੇ। ਉੱਥੇ ਹੀ ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਜਥੇਦਾਰ ਸਾਹਿਬ ਦੇ ਕਾਤਲ ਦੀ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ, ਤਾਂ ਜੋ ਮਨੁੱਖੀ ਅਧਿਕਾਰਾਂ ਦੀ ਹੋਈ ਵੱਡੀ ਉਲੰਘਣਾ ਜੋ ਕਾਨੂੰਨ ਨੂੰ ਸ਼ਿਕੰਜੇ ਟੰਗਣ ਵਾਲੇ ਪੂਰੀ ਦੁਨੀਆ ਦੇ ਸਾਹਮਣੇ ਨੰਗੇ ਹੋਣੇ ਚਾਹੀਦੇ ਨੇ। ਜਗਰਾਉਂ ਤੋਂ ਕੁਲਵਿੰਦਰ ਸਿੰਘ ਚੰਦੀ ਦੀ ਇਹ ਖਾਸ ਰਿਪੋਰਟ।
ਉਹ ਇੱਕ ਖੁਸ਼ੀ ਦਾ ਪ੍ਰਤੀਕ ਹੁੰਦਾ। ਅੱਜ ਦਾ ਜਿਹੜਾ ਸਾਡਾ ਮਾਰਚ ਆ, ਇਹ ਸ਼ੋਕ ਦਾ ਪ੍ਰਤੀਕ ਆ। ਇਹ ਮਾਰਚ ਸੰਕੇਤ ਕਰਦਾ ਆ ਕਿ ਭਾਈ ਸਾਹਿਬ ਦਾ ਸਰੀਰ ਇੱਥੋਂ ਜਾ ਰਿਹਾ ਆ। ਸਿੰਘ ਸਾਹਿਬ ਗੁਰਦੇਵ ਸਿੰਘ ਕੌਂਕੇ ਸਾਹਿਬ ਨੂੰ ਇੱਥੇ ਸ਼ਹੀਦ ਕਰਕੇ, ਟੁਕੜੇ ਟੁਕੜੇ ਕਰਕੇ ਲਾਸ਼ ਤੇ ਇੱਥੋਂ ਲਿਜਾ ਕੇ ਕੰਨੀਆਂ ਦਰਿਆ ਵਿੱਚ ਰੋੜੀ ਗਈ ਸੀ ਸਤਲੁਜ। ਸੋ ਇਹ ਮਾਰਚ ਉਸ ਦਰਦ ਨੂੰ, ਉਸ ਪੀੜਾ ਨੂੰ ਰਿਪਰੈਜ਼ੈਂਟ ਕਰਦਾ ਆ। ਇਹ ਜਿਹੜੇ ਸਿੰਘ ਅੱਜ ਇਕੱਠੇ ਹੋਏ ਆ, ਇਹ ਕਹਿਣ ਵਾਸਤੇ ਕਿਉਂਕਿ ਸਾਡੇ ਲੋਕਾਂ ਦੀ ਭੁੱਲਣ ਦੀ ਬਿਰਤੀ ਆ, ਸਾਡਾ ਕੋਈ ਭੁੱਲ ਜਾਂਦੇ ਹਾਂ ਅਸੀਂ ਥੋੜ੍ਹੇ ਚਿਰ ਬਾਅਦ। ਇਹ ਮਾਰਚ ਦੱਸਣ ਵਾਸਤੇ ਆਇਆ ਕਿ ਸਾਡੇ ਸਿੰਘ ਸਾਹਿਬ ਨਾਲ ਏਡੀਆਂ ਵਧੀਕੀਆਂ ਹੋਈਆਂ ਸੀ। ਉੱਠੋ ਪੰਜਾਬ ਦੇ ਵੀਰੋ, ਜਾਗੋ। ਤੇ ਜੇ ਅਸੀਂ ਅੱਜ ਵੀ ਨਹੀਂ ਜਾਗਦੇ, ਕਿਉਂਕਿ ਅੱਜ ਤੀਹ ਬੱਤੀ ਸਾਲ ਦਾ ਸਮਾਂ ਹੋ ਗਿਆ ਇਸ ਗੱਲ ਨੂੰ, ਤੇ ਜੇ ਅਸੀਂ ਭੁੱਲਾਂਗੇ, ਜੇ ਕੌਮ ਇਸ ਮਨ ਸਾਨਾ ਮੱਤੇ ਇਤਿਹਾਸ ਨੂੰ ਭੁੱਲ ਜਾਏਗੀ ਤੇ ਇਸ ਜਿਹੜੀ ਐਡੀ ਵੱਡੀ ਦਰਿੰਦਗੀ, ਅਣਮਨੁੱਖੀ ਤਸ਼ੱਦਦ ਹੋਇਆ ਉਹਨੂੰ ਭੁੱਲ ਜਾਊਗੀ, ਤੇ ਫਿਰ ਸਾਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ। ਸੋ ਇਹ ਅੱਜ ਦਾ ਜਿਹੜਾ ਮਾਰਚ ਇਹ ਕਹਿਣ ਵਾਸਤੇ ਆਇਆ ਆ ਕਿ ਤੁਸੀਂ ਭਾਵੇਂ ਸਾਡੇ ਸਿੰਘ ਸਾਹਿਬ ਨੂੰ ਜਿੰਨੇ ਮਰਜ਼ੀ ਦਰਿੰਦਗੀ ਨਾਲ ਸ਼ਹੀਦ ਕਰਤਾ, ਪਰ ਸਿੱਖਾਂ ਦੇ ਅੰਦਰ ਅੱਜ ਹੂਕ ਹੈ। ਜਿਹੜੀਆਂ ਅੱਜ ਮੌਜੂਦਾ ਰਾਜਕਰਤਾ ਪਾਰਟੀ ਇਹ ਕਹਿੰਦੀ ਸੀ ਕਿ ਲੋਕਾਂ ਦਾ ਰਾਜ ਆ, ਤੇ ਲੋਕਾਂ ਦੀ ਤੜਫ ਆ ਕਿ ਸਿੰਘ ਸਾਹਿਬ ਦੇ ਜਿਹੜੇ ਕਾਤਲ ਹੈਗੇ ਆ, ਬੁੱਚੜ ਅਫਸਰ, ਜਿਨ੍ਹਾਂ ਦਾ ਸਾਰੇ ਹੀ ਨਾਂ ਜਾਣਦੇ ਆ, ਇੱਥੇ ਕੋਈ ਕਹਿਣ ਦੀ ਲੋੜ ਨਹੀਂ ਹੈਗੀ, ਉਹਨਾਂ ਨੂੰ ਤਸੀਹੇ ਦਿੱਤੇ ਜਾਣ। ਇਹਦੇ ਵਿੱਚ ਮਾਟੋ ਵੀ ਲਿਖਿਆ ਹੋਇਆ ਕਿ ਭਾਈ ਗੁਰਦੇਵ ਸਿੰਘ ਕੌਂਕੇ ਸਿੰਘ ਸਾਹਿਬ ਦੇ ਕਾਤਲਾਂ ਨੂੰ ਫਾਹੇ ਲਾਉਣਾ ਚਾਹੀਦਾ। ਸੋ ਇਹ ਅੱਜ ਅਸੀਂ ਇਸ ਕਰਕੇ ਸੰਕੇਤਕ ਰੂਪ ਵਿੱਚ ਰੱਖਿਆ, ਅਸੀਂ ਕੋਈ ਐਡਵਰਟਾਈਜ਼ਮੈਂਟ ਨਹੀਂ ਕੀਤੀ, ਪਿਆਰ ਵਾਲੇ ਭਾਵਨਾ ਵਾਲੇ ਸਿੰਘ ਇਕੱਠੇ ਹੋ ਕੇ ਇੰਨਾ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ ਸਾਲਾਂ 'ਚ ਇਹ ਜਿਹੜੀ ਲਹਿਰ ਆ ਹੋਰ ਤੇਜ਼ ਕੀਤੀ ਜਾਊਗੀ। ਤੇ ਸਰਕਾਰਾਂ ਨੂੰ ਜਿਹੜੀਆਂ ਵੇਖੋ ਇੱਥੇ ਨਿੱਕੀ ਜਿਹੀ ਕੋਈ ਗੱਲ ਹੋ ਜਾਏ, ਕਿਸੇ ਦੀ ਤਸਵੀਰ ਨੂੰ ਕੋਈ ਐਂ ਕਰਦੇ ਤੇ ਉੱਥੇ ਪਰਚੇ ਹੋ ਜਾਂਦੇ ਆ। ਤੇ ਸਾਡੇ ਕੌਮ ਦਾ ਜਿੱਦਾਂ ਈਸਾਈਆਂ 'ਚ ਪੋਪ ਦੀ ਗੱਲ ਆ ਨਾ, ਤੇ ਸਿੱਖਾਂ ਵਿੱਚ ਜਥੇਦਾਰ ਸਾਡਾ ਪੋਪ ਆ, ਪੋਪ ਤੋਂ ਵੀ ਉੱਪਰ ਦੀ ਆ, ਸਾਡਾ ਸਭ ਕੁਝ ਆ, ਤੇ ਸਾਡਾ ਜਥੇਦਾਰ ਹੀ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਤੇ ਹਜੇ ਤੱਕ ਕੋਈ ਗੱਲ ਨਹੀਂ ਹੋਈ, ਕੋਈ ਇੱਥੇ ਨਾ ਕੋਈ ਸੈੱਟ ਬਣੀ ਆ, ਨਾ ਕੋਈ ਪਰਚਾ ਦਰਜ ਹੋਇਆ। ਉਹ ਜਿਹੜੇ ਅਫਸਰ ਆ, ਉਹ ਜਿਹੜੇ ਉਹਨਾਂ ਦੇ ਪਰਿਵਾਰ ਆ, ਜਾਂ ਜਿਹੜੇ ਲੋਕ ਜਿਨ੍ਹਾਂ ਨੇ ਦਰਿੰਦਗੀ ਕੀਤੀ, ਉਹ ਖੁੱਲ੍ਹੇਆਮ ਫਿਰਦੇ ਆ। ਜਦੋਂ ਉਹ ਫਿਰਦੇ ਆ ਤੇ ਸਿੱਖਾਂ ਦੇ ਜਿਹੜੇ ਜ਼ਖਮ ਆ ਉਹ ਹੋਰ ਹਰੇ ਹੁੰਦੇ ਆ, ਤੇ ਜਿਹੜਾ ਇਹ ਨਸੂਰ ਆ ਇਹ ਚੁੱਭਦਾ ਆ। ਸੋ ਇਸ ਕਰਕੇ ਸਾਡੀ ਅੱਜ ਦੀ ਇਹ ਜਿਹੜੀ ਤੁਹਾਡੇ ਰਾਹੀਂ ਇਹ ਕਹਿਣ ਦੀ ਹੈਗਾ ਕਿ ਜਿਹੜੇ ਲੋਕਾਂ ਨੇ ਇਹ ਘਿਨਾਉਣੀ ਹਰਕਤ ਕੀਤੀ ਆ, ਦਰਿੰਦਗੀ ਕੀਤੀ ਆ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਆ। ਤੇ ਸਿੱਖਾਂ ਵਾਸਤੇ ਪੰਜਾਬੀਆਂ ਨੂੰ ਇਹ ਬੇਨਤੀ ਆ ਕਿ ਆਓ ਇਕੱਠੇ ਹੋਈਏ। ਅਸੀਂ ਛੋਟੀ ਛੋਟੀ ਗੱਲ ਤੇ ਡੀਸੀਆਂ ਦੇ ਦਫ਼ਤਰਾਂ 'ਚ ਜਾ ਵੜਦੇ ਹਾਂ, ਇਦੋਂ ਵੱਡਾ ਅਣਮਨੁੱਖੀ ਤਸ਼ੱਦਦ ਨਹੀਂ ਹੋ ਸਕਦਾ। ਆਓ ਇਹਨੂੰ ਲਹਿਰ ਬਣਾਈਏ ਤਾਂ ਕਿ ਸਰਕਾਰਾਂ ਮਜਬੂਰ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਕੇ ਮਾਰਚ ਕੀਤਾ ਸੀਗਾ ਤੇ ਉਹ ਕਹਿੰਦਾ ਸੀ, ਵਡਾਲਾ ਸਾਹਿਬ ਰਹੀਏ ਨਾ ਰਹੀਏ, ਜਦ ਤੱਕ ਇਨਸਾਫ ਨਹੀਂ ਮਿਲਦਾ ਇਹ ਮਾਰਚਾਂ ਨੂੰ ਜਿਉਂਦਾ ਰੱਖਿਓ। ਉਹ ਗੱਲਾਂ ਕਰ ਗਏ ਨੇ ਤੇ ਅਸੀਂ ਉਹਨਾਂ ਬਜ਼ੁਰਗਾਂ ਨੂੰ, ਉਹਨਾਂ ਵੀਰਾਂ ਨੂੰ, ਸਿੱਖਾਂ ਦੀਆਂ ਭਾਵਨਾਵਾਂ ਨੂੰ, ਇਹ ਅਣਮਨੁੱਖੀ ਹੋਏ ਤਸ਼ੱਦਦ ਨੂੰ ਮੁੱਖ ਰੱਖ ਕੇ ਇਹ ਤੀਸਰਾ ਪੈਦਲ ਮਾਰਚ ਆ ਜਿਹੜਾ ਕੌਂਕੇ ਨਗਰ ਦੇ ਪਤਵੰਤੇ ਸੱਜਣ ਭਾਈ ਹਰਨੇਕ ਸਿੰਘ ਆਦਿਕ ਹੋਣਾਂ ਵੱਲੋਂ ਸਲਾਹ ਸੀ, ਭਾਈ ਖੋਸਾ ਜੀ ਹੋਣਾਂ ਵੱਲੋਂ ਸਲਾਹ ਸੀ, ਕਿਉਂ ਨਾ ਹੋਵੇ ਉਸ ਥਾਣੇ ਤੋਂ ਆਰੰਭ ਕੀਤਾ ਜਾਏ ਜਿਸ ਥਾਣੇ 'ਚ ਲਿਆ ਕੇ ਭਾਈ ਸਾਹਿਬ ਤੇ ਅਣਮਨੁੱਖੀ ਤਸ਼ੱਦਦ ਹੋਇਆ। ਅੱਜ ਅਸੀਂ ਪਹਿਲਾਂ ਨੌ ਵਜੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕੀਤੀ ਹੈ, ਜਿਸ ਗੁਰਦੁਆਰਾ ਸਾਹਿਬ ਤੋਂ ਭਾਈ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਅਸੀਂ ਆ ਥਾਣੇ ਦੇ ਬਾਹਰ ਖੜ੍ਹੇ ਹਾਂ। ਇਸ ਥਾਣੇ ਤੋਂ ਅਸੀਂ ਪੈਦਲ ਮਾਰਚ ਆਰੰਭ ਕਰਕੇ ਤੇ ਕੰਨੀਆਂ ਉਹ ਦਰਿਆ ਦੇ ਕੰਢੇ ਤੇ ਜਾ ਕੇ ਜਿੱਥੇ ਰੋੜ੍ਹਿਆ ਗਿਆ ਭਾਈ ਸਾਹਿਬ ਨੂੰ, ਉੱਥੇ ਬੈਠ ਕੇ ਅਸੀਂ ਸ਼ਬਦ ਵੀ ਪੜ੍ਹਾਂਗੇ ਤੇ ਅਸੀਂ ਅਰਦਾਸ ਵੀ ਕਰਾਂਗੇ। ਤੇ ਜਿੱਥੇ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਉਹਨਾਂ ਰੂਹਾਂ ਨੂੰ ਦੁਬਾਰਾ ਭੇਜੀਂ, ਉੱਥੇ ਉਹਨਾਂ ਲਈ ਵੀ ਅਰਦਾਸ ਕਰਦੇ ਕਿ ਜਿਹੜੇ ਅਣਮਨੁੱਖੀ ਤਸ਼ੱਦਦ ਕਰਨ ਵਾਲੇ ਨੇ, ਇਹਨਾਂ ਨੂੰ ਚਰਨਾਂ 'ਚ ਰੱਖੀਂ, ਲੋੜ ਨਹੀਂ ਇਹਨਾਂ ਦੀ ਇੱਥੇ। ਔਰ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਇੱਥੇ ਜੇ ਪੰਜਾਬ ਸਰਕਾਰ ਐਨ ਜੀ ਓ ਨਹੀਂ ਤੇ ਫਿਰ ਇਨਸਾਫ ਕਰੇ। ਐਨ ਜੀ ਓ ਤੋਂ ਭਾਵ ਐਨ ਜੀ ਓ ਤਾਂ ਸਾਰੇ ਚਲਾ ਲੈਂਦੇ ਨੇ, ਆਟਾ dal ਸਕੀਮਾਂ ਜੇ ਦਿੱਤੀਆਂ, ਕਿੱਡੀ ਕੁ ਵੱਡੀ ਗੱਲ। ਤੇ ਜਿੰਨੇ ਅਸੀਂ ਲੋਕ ਖੜ੍ਹੇ ਆ, ਅਸੀਂ ਨਾ ਤੇ ਫਰੀ ਦਾ ਆਟਾ dal ਮੰਗੀਏ, ਨਾ ਬਿਜਲੀ ਤੇ ਨਾ ਯਾਤਰਾਵਾਂ ਤੇ ਨਾ ਕੋਈ ਪੈਨਸ਼ਨ ਫਰੀ ਦੀ ਮੰਗੀਏ, ਅਸੀਂ ਤਾਂ ਹੱਥੋਂ ਦੇ ਕੇ ਭਲਾ ਮਨਾਏ ਗੁਰੂ ਦੇ ਪਹਿਰੇਦਾਰ ਹਾਂ। ਇਸ ਲਈ ਪੰਜਾਬ ਸਰਕਾਰ ਜੇ ਵਾਕਈ ਸਰਕਾਰ ਹੈ ਤੇ ਤੁਰੰਤ ਇਹਦੇ ਤੇ ਇੱਕ ਵੱਖਰਾ ਕਮਿਸ਼ਨ ਬਿਠਾਵੇ, ਜਿਹੜਾ ਕਿਸੇ ਲੀਡਰ ਦਾ ਜਾਂ ਸਰਕਾਰ ਦਾ ਮੁਥਾਜ ਨਾ ਹੋਵੇ। ਉਹ ਕਮਿਸ਼ਨ ਉੱਨੀ ਸੌ ਸਤੱਤਰ ਤੋਂ ਲੈ ਕੇ ਅੱਜ ਤੱਕ ਜਿਹੜੇ ਸਿੱਖ ਨੌਜਵਾਨ ਬੱਚੇ ਬਜ਼ੁਰਗ ਮਾਰ ਖਪਾ ਦਿੱਤੇ ਨੇ, ਉਹਨਾਂ ਸਾਰਿਆਂ ਦਾ ਪੂਰਾ ਵੇਰਵਾ ਕੱਢ ਕੇ ਉਹਦਾ ਨਿਚੋੜ ਅੱਗੇ ਰੱਖੇ ਤੇ ਜਿਹੜੇ ਉਹਦੇ 'ਚ ਦੋਸ਼ੀ ਨੇ, ਕਾਤਲ ਨੇ, ਉਹਨਾਂ ਨੂੰ ਤੁਰੰਤ ਸਜ਼ਾਵਾਂ ਦੇਵੇ। ਅਸੀਂ ਤਾਂ ਮੰਨਾਂਗੇ ਕਿ ਪੰਜਾਬ ਦੇ ਵਿੱਚ ਕੋਈ ਸਰਕਾਰ ਆਈ ਤੇ ਉਹਨੇ ਆ ਕੇ ਕੰਮ ਕੀਤਾ। ਤੇ ਜੇ ਭਗਵੰਤ ਮਾਨ ਸਰਕਾਰ ਇਹ ਨਾ ਕਰ ਸਕੀ ਤੇ ਫਿਰ ਕਵਾਂਗੇ ਬਾਕੀ ਵੀ ਐਨ ਜੀ ਓ ਲੈ ਕੇ ਆਏ ਸੀ, ਇਹ ਵੀ ਇੱਕ ਐਨ ਜੀ ਓ ਲੈ ਆਏ, ਕਿੱਡੀ ਕੁ ਵੱਡੀ ਗੱਲ। ਇਸ ਲਈ ਇਸ ਮਾਰਚ ਤੋਂ ਅਸੀਂ ਸਰਕਾਰਾਂ ਨੂੰ ਕਹਿੰਦੇ ਹਾਂ ਕਿ ਇਹਦੇ ਵਾਸਤੇ ਵੱਖਰਾ ਕਮਿਸ਼ਨ ਬਣੇ, ਉਹਨਾਂ ਜਲਾਦ ਤੇ ਬੁੱਚੜ ਅਫਸਰਾਂ ਨੂੰ ਤਸੀਹੇ ਉਵੇਂ ਹੀ ਦਿੱਤੇ ਜਾਣ ਤਾਂ ਕਿ ਭਵਿੱਖ ਵਿੱਚ ਕਿਸੇ ਨੂੰ ਬਿਨਾਂ ਮਤਲਬ ਤੋਂ ਝੂਠੇ ਮੁਕੱਦਮੇ ਦਰਜ ਕਰਕੇ ਉਹਨਾਂ ਮਾਵਾਂ ਦੇ ਪੁੱਤਾਂ ਨੂੰ ਨਾ ਮਾਰ ਖਪਾਇਆ ਜਾਵੇ। ਇਸ ਲਈ ਸਾਡੀ ਇਹ ਅੱਜ ਅਪੀਲ ਹੈ, ਸਾਡੇ ਵੱਲੋਂ ਇਹ ਹੋਕਾ ਹੈ ਕਿ ਸਰਕਾਰ ਕੇਂਦਰਿਤ ਹੋਵੇ ਔਰ ਵੱਖਰਾ ਕਮਿਸ਼ਨ ਬਣਾ ਕੇ ਬਿਠਾ ਕੇ ਉਹਨਾਂ ਜਲਾਦਾਂ ਨੂੰ ਸਜ਼ਾਵਾਂ ਦੇਵੇ ਤਾਂ ਕਿ ਅੱਗੇ ਤੋਂ ਕਿਸੇ ਕਿਸਮ ਦਾ ਕੋਈ ਇੱਦਾਂ ਦੀ ਘਟਨਾ ਨਾ ਵਾਪਰੇ।
ਠੀਕ ਹੈ, ਧੰਨਵਾਦ।